ਆਸਾ ਮਹੱਲਾ ਪੰਜਵਾਂ, ਸੰਤ ਘਰ ਅੱਠਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਰਾਗ ਆਸਾ ਘਰ ਅੱਠਵਾਂ ਵਿੱਚ ਗੁਰੂ ਅਰਜਨ ਸਾਹਿਬ ਜੀ ਦੀ ਬਾਣੀ ਛੰਤ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਅਕਾਲ ਪੁਰਖ ਵਾਹਿਗੁਰੂ ਇੱਕ ਹੈ ਅਤੇ ਸਤਿਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਸਤਿਗੁਰੂ ਦੀ ਕਿਰਪਾ ਕਿਵੇਂ ਮਿਲਦੀ ਆ? ਆਪਾਂ ਕੱਲ੍ਹ ਗੱਲ ਕਰੀ ਸੀ ਗੁਰੂ ਦੀ ਕਿਰਪਾ ਸਦਕਾ ਵੀ ਗੁਰੂ ਦੇ ਬਚਨ ਮੰਨਣ ਨਾਲ ਭਾਈ। ਜਿਵੇਂ ਭੂਮੀਏ ਨੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੇ ਤਿੰਨ ਬਚਨ ਮੰਨੇ ਸਨ ਤੇ ਉਹਦਾ ਜੀਵਨ ਚੇਂਜ ਹੋ ਗਿਆ, ਚੋਰ ਤੋਂ ਰਾਜਾ ਬਣ ਗਿਆ। ਭੂਮੀਆ ਚੋਰ ਸੀ ਤੇ ਗੁਰੂ ਬਾਬਾ ਜੀ ਨਾਲ ਮੇਲ ਹੋਏ ਤੇ ਗੁਰੂ ਸਾਹਿਬ ਨੇ ਚੋਰੀ ਛੱਡਣ ਨੂੰ ਕਿਹਾ ਤੇ ਭੂਮੀਆ ਕਹਿੰਦਾ, ਮਹਾਰਾਜ ਵੀ ਚੋਰੀ ਛੱਡਣ ਨੂੰ ਨਾ ਕਿਹੋ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ, ਚੱਲ ਚੋਰੀ ਨਾ ਛੱਡੀਂ ਭਾਈ, ਆ ਤਿੰਨ ਬਚਨ ਮੰਨ ਲਈਂ। ਭੂਮੀਏ ਨੇ ਕਿਹਾ, ਹਾਂ ਮਹਾਰਾਜ, ਮੈਂ ਬਚਨ ਆਪ ਜੀ ਦੇ ਮੰਨ ਲੂੰਗਾ। ਬਹੁਤ ਭਾਗਾਂ ਵਾਲਾ ਸੀ ਭੂਮੀਆ ਜਿਹਨੇ ਬਚਨ ਮੰਨੇ ਤੇ ਸਤਿਗੁਰਾਂ ਨੇ ਬਚਨ ਦਿੱਤੇ ਸੀ ਉਹਨਾਂ ਨੂੰ, ਤਿੰਨ ਬਚਨ ਦਿੱਤੇ ਸੀ ਵੀ ਭੂਮੀਆ ਗਰੀਬ ਮਾਰ ਨਾ ਕਰੀਂ, ਝੂਠ ਨਾ ਬੋਲੀਂ ਤੇ ਕਿਸੇ ਦਾ ਨੂਣ ਖਾ ਕੇ ਵੀ ਹਰਾਮ ਨਾ ਕਰੀਂ। ਨੂਣ ਸਭ ਤੋਂ ਸਸਤੀ ਚੀਜ਼ ਹੁੰਦੀ ਆ, ਘੱਟ ਪੈਂਦੀ ਆ। ਇਹ ਭੂਮੀਏ ਨੇ ਤਿੰਨੇ ਬਚਨ ਮੰਨ ਕੇ ਜਦੋਂ ਬਚਨਾਂ ਦੀ ਕਮਾਈ ਕਰਨੀ ਸ਼ੁਰੂ ਕਰੀ ਤੇ ਭੂਮੀਏ ਨੇ ਕਿਹਾ ਵੀ ਗੁਰੂ ਬਾਬਾ ਜੀ ਨੇ ਕਿਹਾ ਗਰੀਬ ਮਾਰ ਨਹੀਂ ਕਰਨੀ, ਆਪਾਂ ਅੱਜ ਗਰੀਬ ਦੇ ਕਿਸੇ ਦੇ ਚੋਰੀ ਨਹੀਂ ਕਰਨੀ, ਰਾਜੇ ਦੇ ਕਰਾਂਗੇ। ਸੋਹਣੇ ਵਸਤਰ ਪਾ ਕੇ ਰਾਜੇ ਦੇ ਮਹਿਲਾਂ ਵੱਲ ਨੂੰ ਚੱਲ ਪਿਆ ਤੇ ਸੰਤਰੀਆਂ ਨੇ ਰੋਕਿਆ। ਰੋਕਣਾ ਹੀ ਸੀ, ਸੰਤਰੀ ਹੁੰਦੇ ਹੀ ਆ ਮਹਿਲਾਂ ਦੇ, ਸਿਕਿਉਰਿਟੀ ਗਾਰਡ ਕਹਿ ਲਓ, ਪਹਿਰੇਦਾਰ ਕਹਿ ਲਓ, ਸੰਤਰੀ ਕਹਿ ਲਓ। ਜਦੋਂ ਸੰਤਰੀਆਂ ਨੇ ਰੋਕਿਆ ਵੀ ਹਾਂ ਭਾਈ ਕੌਣ ਆ ਤੂੰ? ਕਹਿੰਦਾ ਜੀ ਮੈਂ ਤਾਂ ਚੋਰ ਆ। ਬਾਬਾ ਜੀ ਦਾ ਬਚਨ ਯਾਦ ਆ ਗਿਆ ਵੀ ਬਚਨ ਕਮਾਉਣਾ ਇਹ, ਵੀ ਝੂਠ ਨਹੀਂ ਬੋਲਣਾ, ਸੱਚ ਬੋਲਣਾ, ਵੀ ਮੈਂ ਹੈ ਹੀ ਚੋਰ ਆ। ਉਹ ਪਹਿਰੇਦਾਰਾਂ ਨੇ ਸਮਝਿਆ ਵੀ ਚੋਰ ਥੋੜ੍ਹੋ ਕੋਈ ਕਹਿੰਦਾ ਹੁੰਦਾ ਮੈਂ ਚੋਰ ਆ, ਵੀ ਇਹ ਤਾਂ ਕੋਈ ਰਾਜੇ ਦਾ ਰਿਸ਼ਤੇਦਾਰ ਹੋਏਗਾ, ਮਜ਼ਾਕ ਕਰਦਾ। ਉਹਨਾਂ ਨੇ ਲੰਘਾ ਤਾ। ਜਾ ਕੇ ਉਹਨੇ ਜੋ ਵੀ ਹੀਰੇ ਜਵਾਹਰ ਮੋਤੀ ਜੋ ਵੀ ਉਹਦੇ ਹੱਥ ਲੱਗਿਆ, ਉਹਨੇ ਪੋਟਲੀ ਬੰਨ੍ਹ ਲਈ, ਪੰਡ ਬੰਨ੍ਹ ਲਈ ਕਹਿ ਲਓ। ਤੇ ਜਦੋਂ ਚੱਕ ਕੇ ਤੁਰਨ ਲੱਗਿਆ ਤੇ ਮਨ ਵਿੱਚ ਆਈ ਵੀ ਕੁਛ ਖਾ ਹੀ ਚੱਲੀਏ, ਰਾਜਿਆਂ ਦੇ ਘਰ 'ਚ ਆਏ ਹਾਂ, ਰਾਜੇ ਦੇ ਮਹਿਲਾਂ 'ਚ ਚੋਰੀ ਕਰਨ ਆਏ ਹਾਂ, ਕੁਛ ਖਾ ਤਾਂ ਲਈਏ। ਚਲੋ ਜਦੋਂ ਰਸੋਈ ਅੰਦਰ ਵੜਿਆ ਤੇ ਉੱਥੋਂ ਉਹਨੇ ਖਾ ਲਿਆ ਜੋ ਕੁਛ ਖਾਣਾ ਸੀ ਤੇ ਕੋਈ ਨੂਣ ਵਾਲੀ ਚੀਜ਼ ਵੀ ਉਹਦੇ ਮੂੰਹ ਨੂੰ ਲੱਗ ਗਈ, ਕੋਈ ਸਲੂਣੀ ਚੀਜ਼ ਖਾਧੀ ਗਈ। ਮਹਾਰਾਜ ਦਾ ਬਚਨ ਯਾਦ ਆ ਗਿਆ ਵੀ ਨੂਣ ਖਾ ਕੇ ਵੀ ਹਰਾਮ ਨਹੀਂ ਕਰਨਾ। ਉਹ ਬੱਝਿਆ ਬਝਾਇਆ ਸਮਾਨ ਉੱਥੇ ਛੱਡ ਕੇ ਆ ਗਿਆ।
ਸਵੇਰ ਨੂੰ ਦਿਨ ਚੜ੍ਹਿਆ, ਪਤਾ ਲੱਗਾ ਵੀ ਚੋਰੀ ਹੋਈ ਪਈ ਆ ਤੇ ਫਿਰ ਉਹ ਦੇਖਿਆ ਵੀ ਸਮਾਨ ਬੰਨ੍ਹਿਆ ਪਿਆ, ਲੈ ਕੇ ਕੁਝ ਨਹੀਂ ਗਿਆ, ਸਭ ਕੁਛ ਹੈਗਾ, ਵੀ ਚੋਰ ਬੜਾ ਅਜੀਬ ਆ। ਚਲੋ ਪੁੱਛ ਗਿੱਛ ਤਾਂ ਕਹਿੰਦੇ ਬਣਦੀ ਆ। ਰਾਜਾ ਕਹਿੰਦਾ ਵੀ ਹਾਂ, ਪੁੱਛ ਗਿੱਛ ਤਾਂ ਬਣਦੀ ਆ। ਪੁੱਛ ਗਿੱਛ ਫਿਰ ਤੁਹਾਨੂੰ ਪਤਾ ਹੀ ਆ ਵੀ ਗਰੀਬਾਂ 'ਤੇ ਡੰਡਾ ਫਿਰਦਾ, ਵੀ ਇਹੀ ਚੋਰ ਹੋਣਗੇ। ਹੋਵੇ ਭਲਾ ਕਿਸੇ ਵੱਡੇ ਸ਼ਾਹੂਕਾਰ ਦਾ ਪੁੱਤ ਵੀ ਹੋ ਸਕਦਾ ਚੋਰ, ਇਹ ਨਹੀਂ ਗੱਲ ਵੀ ਗਰੀਬ ਹੀ ਚੋਰ ਹੁੰਦੇ ਨੇ। ਭੂਮੀਆਂ ਵੀ ਚੰਗਾ ਨਾਮ ਵਾਲਾ ਬੰਦਾ ਸੀਗਾ। ਭੂਮੀਏ ਦਾ ਨਾਮ ਸੀ ਏਰੀਏ 'ਚ, ਕੋਈ ਮੰਨਦਾ ਨਹੀਂ ਸੀ ਉਹਨੂੰ ਵੀ ਇਹ ਚੋਰ ਆ, ਚੰਗਾ ਸੀ। ਚਲੋ ਜਦੋਂ ਭਾਈ ਗਰੀਬਾਂ 'ਤੇ ਕੁੱਟਮਾਰ ਹੋਣ ਲੱਗੀ ਤੇ ਭੂਮੀਏ ਨੂੰ ਫੇਰ ਪਤਾ ਲੱਗਿਆ ਵੀ ਗਰੀਬਾਂ 'ਤੇ ਮਾਰ ਪੈ ਰਹੀ ਹੈ, ਤੇ ਚੱਲ ਹੋ ਜਾ ਮਨਾ ਪੇਸ਼, ਬਾਬੇ ਦਾ ਬਚਨ ਕਮਾ, ਗਰੀਬ ਮਾਰ ਨਹੀਂ ਕਰਨੀ। ਚਲੋ ਜੀ, ਭੂਮੀਆਂ ਜਾ ਕੇ ਰਾਜੇ ਦੇ ਪੇਸ਼ ਹੋ ਗਿਆ। ਕਹਿੰਦਾ, ਰਾਜਨ, ਚੋਰ ਮੈਂ ਹਾਂ, ਇਹ ਕੰਮ ਮੇਰਾ, ਗਰੀਬਾਂ ਨੂੰ ਛੱਡ ਦੇ। ਚਲੋ ਜਦੋਂ ਗਰੀਬਾਂ ਨੂੰ ਛੱਡਿਆ ਗਿਆ ਤੇ ਭੂਮੀਏ ਤੋਂ ਪੁੱਛ ਗਿੱਛ ਕਰੀ ਗਈ ਵੀ ਭੂਮੀਆਂ, ਕਿਉਂ ਫਿਰ ਤੂੰ ਇਹ ਕੰਮ ਕੀਤਾ ਤੇ ਫਿਰ ਲੈ ਕੇ ਵੀ ਕੁਛ ਨਹੀਂ ਗਿਆ? ਭੂਮੀਆਂ ਕਹਿੰਦਾ, ਰਾਜਨ, ਮੈਨੂੰ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦਾ ਮੇਲ ਹੋਇਆ ਸੀ, ਉਹਨਾਂ ਦੇ ਦਰਸ਼ਨ ਹੋਏ ਆ, ਉਹਨਾਂ ਨੇ ਮੈਨੂੰ ਚੋਰੀ ਛੱਡਣ ਨੂੰ ਕਿਹਾ ਸੀ, ਹੈ ਮੈਂ ਚੋਰ ਪੱਕਾ। ਉਹ ਰਾਜਾ ਵੀ ਹੈਰਾਨ ਵੀ ਭੂਮੀਆਂ, ਤੇਰਾ ਤਾਂ ਨਾਮ ਆ ਏਰੀਏ ਦੇ ਵਿੱਚ ਵੀ ਤੂੰ ਚੰਗੇ ਕੰਮ ਕਰਦਾ, ਆਏ ਗਏ ਦੀ ਸੇਵਾ ਕਰਦਾ, ਵੀ ਤੂੰ ਚੋਰ? ਹਾਂ, ਕਹਿੰਦਾ ਜੀ, ਪੇਸ਼ਾ ਮੇਰਾ ਚੋਰੀ ਹੋਈ ਆ, ਉਹ ਮੇਰਾ ਇੱਕ ਧਰਮ ਦਾ ਕੰਮ ਚਲਾਇਆ ਹੋਇਆ, ਆਏ ਗਏ ਦੀ ਸੇਵਾ ਕਰਨੀ, ਸਾਂਭ ਸੰਭਾਲ ਕਰਨੀ, ਰਾਹੀ ਪਾਂਧੀ ਨੂੰ ਪ੍ਰਸ਼ਾਦਾ ਪਾਣੀ ਛਕਾਉਣਾ, ਰਾਤ ਕੱਟਣ ਵਾਸਤੇ ਮੰਜਾ ਬਿਸਤਰਾ ਵੀ ਦੇਣਾ। ਇਸ ਕਰਕੇ ਉਹਦਾ ਨਾਮ ਸੀ ਭੂਮੀਏ ਦਾ, ਪਰ ਪਿਛੋਕੜ ਉਹਦਾ ਚੋਰ ਸੀ, ਚੋਰੀ ਕਰਦਾ ਸੀ। ਜਦੋਂ ਰਾਜੇ ਨੇ ਪੁੱਛਿਆ ਵੀ ਭੂਮੀਆਂ, ਤੂੰ ਚੋਰ? ਹਾਂ ਜੀ, ਕਹਿੰਦਾ, ਮੈਂ ਚੋਰੀ ਦਾ ਕੰਮ ਹੀ ਆ ਮੇਰਾ। ਪਰ ਮੈਂ ਫਿਰ ਕਹਿੰਦਾ, ਤੂੰ ਚੋਰੀ ਕੀਤੀ ਤੇ ਫਿਰ ਸਮਾਨ ਤਾਂ ਲੈ ਕੇ ਨਹੀਂ ਗਿਆ। ਫਿਰ ਗੁਰੂ ਬਾਬਾ ਜੀ ਦੇ ਬਚਨ ਦੱਸੇ ਉਹਨੇ ਮਹਾਰਾਜ ਨੇ ਵੀ ਮੈਨੂੰ ਇਹ ਕਿਹਾ ਸੀ ਵੀ ਗਰੀਬ ਮਾਰ ਨਾ ਕਰੀਂ, ਚੋਰੀ ਨਾ ਕਰੀਂ, ਵਾਹਿਗੁਰੂ, ਝੂਠ ਨਾ ਬੋਲੀਂ ਤੇ ਨੂਣ ਖਾ ਕੇ ਹਰਾਮ ਨਾ ਕਰੀਂ। ਮੈਂ ਤਾਂ ਜੀ ਉਹ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੇ ਬਚਨਾਂ ਦੀ ਕਮਾਈ ਕਰਦਾ, ਮੈਂ ਕਿਸੇ ਦੇ ਹੋਰ ਚੋਰੀ ਨਹੀਂ ਕੀਤੀ। ਮੈਂ ਕਿਹਾ ਵੀ ਅੱਜ ਰਾਜੇ ਦੇ ਚੋਰੀ ਕਰਾਂਗੇ। ਤੇਰੇ ਮਹਿਲਾਂ ਵੱਲ ਆ ਗਿਆ, ਤੇਰੇ ਸੰਤਰੀਆਂ ਨੇ ਰੋਕਿਆ ਸੀ, ਮੈਨੂੰ ਪੁੱਛਿਆ ਸੀ ਕੌਣ ਆ, ਮੈਂ ਕਿਹਾ ਵੀ ਮੈਂ ਚੋਰ ਆ, ਇਹਨਾਂ ਨੇ ਮੈਨੂੰ ਰੋਕਿਆ ਨਹੀਂ। ਫੇਰ ਰਾਜਾ ਕਹਿੰਦਾ ਵੀ ਸਮਾਨ ਨਹੀਂ ਲੈ ਕੇ ਗਿਆ? ਕਹਿੰਦਾ ਜੀ, ਮੈਨੂੰ ਗੁਰੂ ਬਾਬਾ ਜੀ ਨੇ ਕਿਹਾ ਸੀ ਵੀ ਨੂਣ ਖਾ ਕੇ ਵੀ ਹਰਾਮ ਨਾ ਕਰੀਂ। ਮੈਂ ਤੇਰੇ ਘਰ ਦੇ ਵਿੱਚੋਂ ਸਲੂਣੀ ਚੀਜ਼ ਖਾ ਲਈ ਕੋਈ ਨੂਣ ਵਾਲੀ ਰਸੋਈ ਚੋਂ, ਤੇ ਮੈਂ ਬਾਬੇ ਦੇ ਬਚਨ ਦੀ ਕਮਾਈ ਕਰੀ ਆ ਤੇ ਮੈਂ ਸਮਾਨ ਨਹੀਂ ਲੈ ਕੇ ਗਿਆ। ਚਲੋ ਰਾਜੇ ਨੇ ਕਿਹਾ ਵੀ ਇਹਦਾ ਇੰਨਾ ਵਧੀਆ ਤਾਂ ਫਿਰ ਬੰਦਾ ਆਪਾਂ ਨੂੰ ਮਿਲਣਾ ਨਹੀਂ ਚੋਰ। ਭੂਮੀਏ ਨੇ ਕਿਹਾ ਨਾ ਵੀ ਜੋ ਸਜ਼ਾ ਦੇਣੀ ਆ ਦੇ ਲੈ।
ਤੇ ਉਹ ਰਾਜੇ ਨੇ ਸੋਚਿਆ ਵੀ ਵਧੀਆ ਬੰਦਾ ਇਹ, ਨਾ ਝੂਠ ਬੋਲੇ, ਨਾ ਗਰੀਬ ਮਾਰ ਕਰੇ, ਨਾ ਨੂਨ ਖਾ ਕੇ ਹਰਾਮ ਕਰੇ। ਤੇ ਭੂਮੀਏ ਨੂੰ ਫਿਰ ਸਜ਼ਾ ਕਿਹੜੀ ਦਿੱਤੀ ਰਾਜੇ ਨੇ? ਕਹਿੰਦਾ, ਭੂਮੀਆ, ਅੱਜ ਤੋਂ ਮੇਰਾ ਤੂੰ ਵਜ਼ੀਰ ਹੋਏਗਾ। ਚੋਰ ਤੋਂ ਵਜ਼ੀਰ ਬਣਿਆ ਰਾਜੇ ਦਾ। ਕਿਵੇਂ? ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੀ ਬਚਨਾਂ ਦੀ ਕਮਾਈ ਕੀਤੀ। ਬਚਨਾਂ ਦੀ ਕਮਾਈ ਕਰਨ ਨਾਲ ਭੂਮੀਏ ਤੇ ਕਿਰਪਾ ਹੋਈ। ਇਹ ਗੁਰੂ ਨਾਨਕ ਸਾਹਿਬ ਦੀ ਭੂਮੀਏ ਵਾਲੀ ਸਾਖੀ ਆ ਜੀ ਇਹ। ਇਸ ਤਰ੍ਹਾਂ ਭਾਈ ਆਪਾਂ ਵੀ ਜੇ ਗੁਰੂ ਦੇ ਬਚਨ ਮੰਨਾਂਗੇ ਤਾਂ ਕਿਰਪਾ ਹੋਏਗੀ। ਜਿਹੜੀ ਆਪਾਂ ਗੱਲ ਕਰੀ ਆ ਵੀ ਅਕਾਲ ਪੁਰਖ ਵਾਹਿਗੁਰੂ ਇੱਕ ਹੈ ਅਤੇ ਸਤਿਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਸੱਚੇ ਸਤਿਗੁਰੂ ਦੀ ਕਿਰਪਾ ਨਾਲ ਕਿਵੇਂ ਮਿਲੇਗਾ? ਗੁਰੂ ਦੇ ਬਚਨ ਮੰਨ ਕੇ। ਜੋ ਗੁਰੂ ਜੀ ਕਹਿੰਦੇ ਨੇ ਉਹਨਾਂ ਦੇ ਬਚਨ ਮੰਨੀਏ, ਬਚਨ ਮੰਨ ਕੇ ਕਿਰਪਾ ਹੋ ਜਾਏਗੀ। ਤੇ ਜਦੋਂ ਕਿਰਪਾ ਹੋ ਗਈ, ਫਿਰ ਪ੍ਰਭੂ ਪਰਮਾਤਮਾ ਨੇ ਤੇਰਾ ਜੀਵਨ ਚੇਂਜ ਕਰ ਦੇਣਾ। ਪ੍ਰਭੂ ਪਰਮਾਤਮਾ ਦੇ ਚਰਨਾਂ ਵਿੱਚ ਤੇਰੀ ਜ਼ਿੰਦਗੀ, ਤੇਰਾ ਮਨ ਕਹਿ ਲਓ, ਆ ਜੀਵ ਆਤਮਾ ਕਹਿ ਲਓ, ਇਹ ਲੀਨ ਹੋ ਜਾਏਗਾ ਜੀਂਦੇ ਜੀ। ਅੱਗੇ ਸ਼ਬਦ ਜਿਹੜਾ ਮਹਾਰਾਜ ਨੇ ਦੱਸਿਆ ਆਪਾਂ ਨੂੰ, ਕਮਲਾ ਭਰਮ ਭੀਤ, ਕਮਲਾ ਭਰਮ ਭੀਤ ਹੈ। ਕਮਲਾ ਭਰਮ ਭੀਤ, ਕਮਲਾ ਭਰਮ ਭੀਤ ਹੈ, ਤੀਖਣ ਮਧ ਵਿਪਰੀਤ ਹੈ। ਅਵਧ ਅਕਾਰਥ ਜਾਤ। ਇਹ ਆਪਾਂ ਹੌਲੀ ਹੌਲੀ ਤਾਂ ਸ਼ਬਦ ਪੜ੍ਹਿਆ ਵੀ ਸਮਝ ਆ ਜੇ। ਮਹਾਰਾਜ ਨੇ ਦੱਸਿਆ ਵੀ ਮਾਇਆ ਭਟਕਣਾ ਵਿੱਚ ਪਾਣ ਵਾਲੀ ਕੰਧ ਹੈ, ਜਿਸ ਨੇ ਪਰਮਾਤਮਾ ਨਾਲੋਂ ਜੀਵਾਂ ਦੀ ਵਿੱਥ ਬਣਾ ਰੱਖੀ ਹੈ। ਉਹ ਮਾਇਆ ਭਟਕਣਾ ਵਿੱਚ ਪਾਣ ਵਾਲੀ ਤੇ ਪ੍ਰਭੂ ਨਾਲੋਂ ਉਲਾਹਾ ਬਣਾਉਣ ਵਾਲੀ ਕੰਧ ਹੈ। ਇਸ ਮਾਇਆ ਦਾ ਨਸ਼ਾ ਤਿੱਖਾ ਹੈ, ਪਰ ਜੀਵਨ ਰਾਹ ਤੋਂ ਉਲਟੇ ਪਾਸੇ ਲੈ ਜਾਣ ਵਾਲਾ ਹੈ। ਮਾਇਆ ਵਿੱਚ ਫਸਿਆ ਮਨੁੱਖ, ਉਸ ਦੀ ਉਮਰ ਬੇਅਰਥ ਚਲੀ ਜਾਂਦੀ ਹੈ। ਮੋਹ ਮਾਇਆ ਦੇ ਜਾਲ ਵਿੱਚ ਫਸੇ ਹੋਏ ਮਨੁੱਖ ਦੀ ਜ਼ਿੰਦਗੀ ਆ, ਜਿਹੜੀ ਉਮਰ ਆ, ਸਵਾਸਾਂ ਦੀ ਪੂੰਜੀ ਬੇਅਰਥ ਚਲੀ ਜਾਂਦੀ ਹੈ। ਮਹਾਰਾਜ ਨੇ ਸਮਝਾਉਣਾ ਕੀਤਾ, ਕਮਲਾ ਭਰਮ ਭੀਤ, ਕਮਲਾ ਭਰਮ ਭੀਤ ਹੈ, ਤੀਖਨ ਮਧ ਵਿਪਰੀਤ ਹੈ, ਅਵਧ ਅਕਾਰਥ ਜਾਤ। ਮਹਾਰਾਜ ਨੇ ਦੱਸਿਆ ਵੀ ਭਟਕਣਾ, ਮਾਇਆ ਭਟਕਣਾ ਵਿੱਚ ਪਾਣ ਵਾਲੀ ਕੰਧ ਹੈ, ਜਿਸ ਨੇ ਪਰਮਾਤਮਾ ਨਾਲੋਂ ਜੀਵਾਂ ਦੀ ਵਿੱਥ ਬਣਾ ਰੱਖੀ ਹੋਈ ਹੈ।
ਪ੍ਰਭੂ ਨਾਲੋਂ ਵਿਛੋੜਾ ਪਾਉਂਦੀ ਆ ਮੋਹ ਮਾਇਆ, ਕਿਉਂਕਿ ਮੋਹ ਮਾਇਆ ਦੇ ਜਾਲ ਵਿੱਚ ਫਸਿਆ ਹੋਇਆ ਇਨਸਾਨ ਪ੍ਰਭੂ ਪਰਮਾਤਮਾ ਦੇ ਨਾਮ ਨਾਲੋਂ ਟੁੱਟਿਆ ਰਹਿੰਦਾ। ਇਸ ਮਾਇਆ ਦਾ ਨਸ਼ਾ ਬੜਾ ਤਿੱਖਾ ਕਹਿ ਲਓ, ਬੜੀ ਪਿਆਸ ਲੱਗੀ ਰਹਿੰਦੀ ਆ ਮਨੁੱਖ ਨੂੰ ਮਾਇਆ ਦੇ ਨਸ਼ੇ ਦੀ। ਜੀਵਨ ਰਾਹ ਤੋਂ ਉਲਟੇ ਪਾਸੇ ਲੈ ਜਾਂਦੀ ਹੈ ਮੋਹ ਮਾਇਆ। ਮਾਇਆ ਵਿੱਚ ਫਸਿਆ ਮਨੁੱਖ, ਮਾਇਆ ਵਿੱਚ ਫਸਿਆ ਮਨੁੱਖ ਦੀ ਉਮਰ ਬੇਅਰਥ ਚਲੀ ਜਾਂਦੀ ਹੈ, ਸਵਾਸਾਂ ਦੀ ਪੂੰਜੀ ਖਤਮ ਹੋ ਜਾਂਦੀ ਹੈ, ਬੇਅਰਥ ਚਲੀ ਜਾਂਦੀ, ਲੇਖੇ ਵਿੱਚ ਨਹੀਂ ਲੱਗਦਾ ਮਨੁੱਖਾ ਜਨਮ। ਕਿਉਂਕਿ ਗੁਰਬਾਣੀ ਕਹਿੰਦੀ ਆ, ਦੁਰਲੱਭ ਦੇਹ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਮਨੁੱਖਾ ਜਨਮ ਹੀ ਪ੍ਰਭੂ ਪਰਮਾਤਮਾ ਨੂੰ ਮਿਲਣ ਦੀ ਵਾਰੀ ਹੈ। ਇਹ ਮੋਹ ਮਾਇਆ ਦੇ ਜਾਲ ਵਿੱਚ ਫਸ ਕੇ ਹੀ ਮਨੁੱਖ ਜੀਵਨ ਬਸਰ ਕਰ ਜਾਂਦਾ ਹੈ, ਪ੍ਰਭੂ ਪਰਮਾਤਮਾ ਦੇ ਨਾਮ ਤੋਂ ਸੱਖਣਾ ਰਹਿ ਜਾਂਦਾ ਹੈ। ਅੱਗੇ ਮਹਾਰਾਜ ਨੇ ਦੱਸਿਆ, ਗਹਿਬਰ ਬਨ ਘੋਰ, ਗਹਿਬਰ ਬਨ ਘੋਰ ਹੈ, ਗ੍ਰਹਿ ਮੂਸਤ ਮਨ ਚੋਰ ਹੈ। ਅਨ ਦਿਨ ਕਰੋ, ਦਿਨ ਕਰੋ ਅਨ ਦਿਨ ਖਾਤ। ਮਹਾਰਾਜ ਕਹਿੰਦੇ, ਇਹ ਸੰਸਾਰ ਇੱਕ ਭਿਆਨਕ ਸੰਘਣਾ ਜੰਗਲ ਹੈ, ਭਿਆਨਕ ਸੰਘਣਾ ਜੰਗਲ ਹੈ। ਇੱਥੇ ਮਨੁੱਖ ਦੇ ਹਿਰਦੇ ਘਰ ਵਿੱਚ, ਘਰ ਨੂੰ ਮਨੁੱਖ ਦਾ ਆਪਣਾ ਹੀ ਚੋਰ ਮਨ ਲੁੱਟੀ ਜਾ ਰਿਹਾ ਹੈ। ਇਹ ਸੰਸਾਰ ਇੱਕ ਭਿਆਨਕ ਸੰਘਣਾ ਜੰਗਲ ਹੈ ਤੇ ਇੱਥੇ ਇਸ ਜੰਗਲ ਦੇ ਵਿੱਚ ਮਨੁੱਖ ਦੇ ਹਿਰਦੇ ਘਰ ਵਿੱਚ ਮਨੁੱਖ ਦਾ ਆਪਣਾ ਹੀ ਮਨ ਚੋਰ ਲੁੱਟੀ ਜਾ ਰਿਹਾ ਹੈ। ਤੇ ਸੂਰਜ ਭਾਵ ਸਮਾਂ, ਸਮਾਂ ਹਰ ਵੇਲੇ ਇਸ ਦੀ ਉਮਰ ਨੂੰ ਮੁਕਾਈ ਜਾ ਰਿਹਾ ਹੈ। ਸਕਿੰਟ ਸਕਿੰਟ ਬਾਅਦ ਉਮਰ ਘਟਦੀ ਜਾ ਰਹੀ ਆ ਇਨਸਾਨ ਦੀ। ਮਹਾਰਾਜ ਕਹਿੰਦੇ ਇਹਨੂੰ ਇਹਦਾ ਖਿਆਲ ਹੀ ਹੈ ਨਹੀਂ ਵੀ ਇੱਕ ਸੰਸਾਰ ਇੱਕ ਭਿਆਨਕ ਜੰਗਲ, ਸੰਘਣਾ ਜੰਗਲ ਹੈ। ਇਸ ਜੰਗਲ ਦੇ ਵਿੱਚ ਮਨੁੱਖ ਦਾ ਮਨ ਹੀ ਇਸ ਨੂੰ ਲੁੱਟੀ ਜਾ ਰਿਹਾ ਹੈ।
ਕਹਿਣ ਦਾ ਭਾਵ ਆ ਵੀ ਦਿਨ ਰਾਤ ਕਰਕੇ ਉਮਰ ਘਟਦੀ ਜਾ ਰਹੀ ਆ, ਸਮਾਂ ਲੰਘਦਾ ਜਾ ਰਿਹਾ ਤੇ ਇਹ ਮੋਹ ਮਾਇਆ ਦੇ ਜਾਲ ਵਿੱਚ ਹੀ ਫਸਿਆ ਹੋਇਆ ਹੈ। ਅਗਲੇ ਬੰਦ 'ਚ ਮਹਾਰਾਜ ਨੇ ਦੱਸਿਆ, ਦਿਨ ਖਾਤ ਜਾਤ ਬਿਹਾਤ ਪ੍ਰਭ ਬਿਨ, ਮਿਲੋ ਪ੍ਰਭ ਕਰ ਨਾ ਪਤੇ। ਗੁਜ਼ਰਦੇ ਜਾ ਰਹੇ ਦਿਨ ਮਨੁੱਖ ਦੀ ਉਮਰ ਨੂੰ ਖਾਈ ਜਾਂਦੇ ਹਨ। ਪਰਮਾਤਮਾ ਦੇ ਭਜਨ ਤੋਂ ਬਿਨਾਂ ਮਨੁੱਖ ਦੀ ਉਮਰ ਬੇਅਰਥੀ ਬੀਤਦੀ ਜਾ ਰਹੀ ਹੈ। ਹੇ ਪ੍ਰਭੂ, ਤਰਸ ਸਰੂਪੀ ਪਤੀ, ਮੇਰੇ ਉੱਤੇ ਤਰਸ ਕਰ ਤੇ ਮੈਨੂੰ ਮਿਲ। ਮਹਾਰਾਜ ਨੇ ਸਮਝਾਉਣਾ ਕੀਤਾ ਇੱਥੇ। ਇਹ ਅਰਦਾਸ ਰੂਪੀ ਸ਼ਬਦ ਹੈ ਜੀ। ਜਨਮ ਮਰਨ ਅਨੇਕ ਬੀਤੇ, ਪਿਰ ਸੰਗ ਬਿਨ ਕਛ ਨਾ ਗਤੇ। ਮਹਾਰਾਜ ਨੇ ਕੀ ਸਮਝਾਉਣਾ ਕੀਤਾ ਵੀ ਜਨਮ ਮਰਨ ਦੇ ਅਨੇਕਾਂ ਗੇੜ ਲੰਘ ਗਏ ਹਨ। 84 ਦੇ ਗੇੜ ਚੋਂ ਆਇਆ, ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕਰੰਗਾ, ਕਈ ਜਨਮ ਸਰਪ ਬਿਰਖ ਹੋਏ ਪਾਇਓ। ਪਤਾ ਨਹੀਂ ਕਿੰਨੇ ਕੁ ਜਨਮ ਬੀਤ ਗਏ, ਜਨਮ ਮਰਨ ਦੇ ਗੇੜ ਵਿੱਚ ਲੰਘੇ ਨੇ, ਪਰ ਪਿਆਰੇ ਪ੍ਰਭੂ ਦੀ ਸੰਗਤ ਤੋਂ ਬਿਨਾਂ ਮੇਰਾ ਕੋਈ ਚੰਗਾ ਹਾਲ ਨਹੀਂ ਹੈ। ਅੱਗੇ ਮਹਾਰਾਜ ਦੱਸਦੇ ਨੇ, ਕੁਲ ਰੂਪ ਧੂਪ ਗਿਆਨਹੀਨੀ, ਤੁਝ ਬਿਨ ਮੋਹਿ ਕਵਨ ਮਾਤ। ਹੇ ਪਿਆਰੇ ਪ੍ਰਭੂ, ਮੇਰੀ ਕੋਈ ਚੰਗੀ ਕੁਲ ਨਹੀਂ, ਮੇਰਾ ਸੁੰਦਰ ਰੂਪ ਨਹੀਂ, ਅੰਦਰ ਗੁਣਾਂ ਦੀ ਸੁਗੰਧੀ ਨਹੀਂ, ਮੈਨੂੰ ਆਤਮਿਕ ਜੀਵਨ ਦੀ ਕੋਈ ਸੂਝ-ਬੂਝ ਨਹੀਂ ਹੈ। ਹੇ ਪਿਆਰੇ, ਤੈਥੋਂ ਬਿਨਾਂ ਮੇਰਾ ਹੋਰ ਕੋਈ ਰਾਖਾ ਵੀ ਨਹੀਂ ਹੈ। ਰਾਖਾ ਏਕ ਪ੍ਰਭੂ ਪਰਮਾਤਮਾ ਹੀ ਸਭ ਜੀਵਾਂ ਦਾ। ਪਰ ਮਨੁੱਖ ਨੂੰ ਕੁਛ ਹਦਾਇਤਾਂ ਨੇ ਵੀ ਤੂੰ ਆਪਣੇ ਕਾਰੋ ਵਿਹਾਰ ਦੇ ਵਿੱਚ ਲੱਗਿਆ ਰਹਿੰਦਾ ਵੀ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜ ਸਕਦਾ ਹੈ। ਕਰ ਜੋੜ ਨਾਨਕ ਸਰਨ ਆਇਓ, ਪਿਰ ਨਾਥ ਨਰ ਹਰ ਕਰੋ ਗਾਤ। ਗਾਤ ਦਾ ਮਤਲਬ ਗਤੀ। ਤੇਰਾ ਸੇਵਕ ਨਾਨਕ ਦੋਵੇਂ ਹੱਥ ਜੋੜ ਕੇ ਤੇਰੀ ਸ਼ਰਨ ਪਿਆ ਹੈ। ਹੇ ਪਿਆਰੇ, ਹੇ ਪ੍ਰਭੂ, ਮੇਰੀ ਆਤਮਿਕ ਅਵਸਥਾ ਉੱਚੀ ਬਣਾ।
ਕਿਉਂਕਿ ਜਦੋਂ ਪ੍ਰਾਣੀ, ਭੈਣ ਆ ਚਾਹੇ ਭਾਈ ਆ, ਗੁਰੂ ਵਾਲਾ ਹੁੰਦਾ, ਖੰਡੇ ਬਾਟੇ ਦੀ ਪੌਲ ਛਕ ਕੇ ਗੁਰਸਿੱਖ ਅਖਵਾਉਣ ਦੇ ਲਾਇਕ ਬਣਦਾ ਨਾ, ਇਹਦੇ ਵਿੱਚ ਮਤਲਬ ਆਤਮਿਕ ਆਪਣਾ ਬਲ ਆ ਜਿਹੜਾ ਉੱਚਾ ਹੋ ਜਾਂਦਾ, ਗੁਰੂ ਦਾ ਗਿਆਨ ਆ ਜਾਂਦਾ, ਹੋਰ ਕੋਈ ਸਰੀਰ ਨਹੀਂ ਬਦਲਦਾ, ਬਾਣਾ ਬਦਲ ਜਾਂਦਾ ਤੇ ਆਤਮਿਕ ਬਲ ਉੱਚਾ ਹੋ ਜਾਂਦਾ, ਪ੍ਰਭੂ ਪਰਮਾਤਮਾ ਦੇ ਗੁਣਾਂ ਦੀ ਸਮਝ ਪੈ ਜਾਂਦੀ ਆ ਗੁਰਸਿੱਖ ਪਿਆਰੇ ਨੂੰ ਜਦੋਂ, ਤੇ ਫੇਰ ਚਰਖੜੀਆਂ ਤੇ ਚੜ੍ਹਨੋਂ ਵੀ ਨਹੀਂ ਡੋਲਦਾ, ਖੋਪਰ ਤੁੜਾਉਣੋਂ ਵੀ ਨਹੀਂ ਡੋਲਦਾ, ਆਰਿਆਂ ਨਾਲ ਵੀ ਚੀਰਿਆ ਜਾਂਦਾ, ਦੇਗਾਂ ਵਿੱਚ ਵੀ ਬਾਲਿਆ ਜਾਂਦਾ, ਨੀਹਾਂ ਵਿੱਚ ਵੀ ਚਿਣਿਆ ਜਾਂਦਾ, ਫਿਰ ਉਸ ਨੂੰ ਪਰਵਾਹ ਨਹੀਂ ਹੁੰਦੀ, ਕਿਉਂਕਿ ਉਹਦੇ ਕੋਲੇ ਪ੍ਰਭੂ ਪਰਮਾਤਮਾ ਦਾ ਨਾਮ ਦੀ ਬਰਕਤ ਨਾਲ ਉਹਦਾ ਜੀਵਨ ਆ ਜਿਹੜਾ ਬਹੁਤ ਉੱਚਾ ਹੋ ਜਾਂਦਾ। ਕਿਉਂਕਿ ਫਿਰ ਜਿਵੇਂ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਨੇ ਇਹੀ ਕਿਹਾ ਸੀ ਨਾ ਵੀ 70 ਸਾਲ ਜੀ ਲਏ ਤਾਂ ਤਾਂ ਵੀ ਉਹੀ ਗੱਲ ਆ, ਜੇ 90 ਸਾਲ ਜੀ ਲਏ ਤਾਂ ਤਾਂ ਵੀ ਉਹੀ ਗੱਲ ਆ। ਤੇ ਜੇ 7 ਤੇ 9 ਸਾਲ ਦੀ ਉਮਰ ਦੇ ਵਿੱਚ ਉਹ ਕੁਰਬਾਨੀ ਕਰ ਗਏ ਤਾਂ ਸੰਸਾਰ ਤੇ ਨਾਂ ਹੈ। ਜੇ 90 ਸਾਲ ਲਾਲਚ ਵੱਸ ਹੋ ਕੇ ਆਪਣਾ ਧਰਮ ਛੱਡ ਦਿੰਦੇ, 90 ਸਾਲ ਜੀ ਲੈਂਦਾ, 70 ਜੀ ਲੈਂਦੇ ਤੇ ਨਾਂ ਨਹੀਂ ਸੀ ਦੁਨੀਆ ਤੇ ਰਹਿਣਾ। ਇਸ ਤਰ੍ਹਾਂ ਭਾਈ ਮਤਲਬ ਜਦੋਂ ਆਪਾਂ ਗੁਰੂ ਦੇ ਗਿਆਨ ਨਾਲ ਤੇ ਗੁਰੂ ਦੇ ਸਿਧਾਂਤ ਤੇ ਚੱਲਦੇ ਹਾਂ, ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜਦਾ ਨਾ ਮਨੁੱਖ, ਫਿਰ ਉਹਦਾ ਦੁਨੀਆ ਤੇ ਨਾਂ ਰਹਿ ਜਾਂਦਾ। ਜਿਹੜੇ ਹੁਣ ਜੁੜੇ ਸੀ, 35 ਮਹਾਂਪੁਰਖਾਂ ਦੀ ਬਾਣੀ ਦਰਜ ਆ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਵਿੱਚ। ਹੁਣ ਉਹ 35 ਮਹਾਂਪੁਰਖਾਂ ਦਾ ਨਾਂ ਰਹੇਗਾ, ਦੁਨੀਆ ਰਹੇ ਨਾ ਰਹੇ, ਪਰ ਇਹਨਾਂ 35 ਮਹਾਂਪੁਰਖਾਂ ਦਾ ਨਾਂ ਤਾਂ ਬੋਲੇਗਾ ਸੰਸਾਰ ਦੇ ਵਿੱਚ। ਤੇ ਸ਼ਹੀਦ ਸਿੰਘ ਸਿੰਘਣੀਆਂ ਦਾ ਨਾਂ ਵੀ ਸਦਾ ਹੀ ਰਹਿਣਾ, ਕਿਉਂਕਿ ਉਹਨਾਂ ਨੇ ਗੁਰੂ ਦੇ ਲੇਖੇ ਲਾਇਆ ਆਪਣਾ ਜੀਵਨ। ਸਾਨੂੰ ਵੀ ਗੁਰੂ ਸਾਹਿਬ ਇਹੀ ਸਮਝਾਉਂਦੇ ਨੇ ਵੀ ਆਪਣੇ ਭਾਈ ਕਿਰਤ ਕਮਾਈ ਕਰਦਾ ਹੋਇਆ ਆਪਣਾ ਜੀਵਨ ਆ ਜਿਹੜਾ ਪ੍ਰਭੂ ਪਰਮਾਤਮਾ ਦੇ ਲੇਖੇ ਲਾ। ਜੇ ਤੇਰਾ ਨਾਮ ਬਾਣੀ ਨਾਲ ਜੁੜ ਗਿਆ ਮਨ, ਤਾਂ ਜਨਮ ਮਰਨ ਦੇ ਗੇੜ ਵਿੱਚੋਂ ਤੇਰੀ ਮੁਕਤੀ ਹੋ ਜਾਣੀ ਹੈ, ਨਹੀਂ ਤਾਂ 84 ਦੇ ਗੇੜ 'ਚ ਹੀ ਆਪਾਂ ਹਜੇ ਹੈਗੇ ਆ। ਮਨੁੱਖਾ ਜਨਮ ਵੀ 84 ਦੇ ਗੇੜ 'ਚ ਹੀ ਆ, ਤੇ ਨਹੀਂ ਤਾਂ ਫਿਰ 84 ਦੇ ਗੇੜ 'ਚ ਹੀ ਹੈਗੇ ਆ, ਤੇ 84 ਦੇ ਗੇੜ 'ਚੋਂ ਨਿਕਲਿਆ ਨਹੀਂ ਜਾਣਾ। ਗੁਰਬਾਣੀ ਗਰੰਟੀ ਲੈਂਦੀ ਆ। ਗੁਰੂ ਨਾਨਕ ਸਾਹਿਬ ਦਾ ਜਦੋਂ ਨਾਂ ਆ ਜਾਂਦਾ ਨਾ, ਕਰ ਜੋੜ ਨਾਨਕ ਸਰਨ ਆਇਓ, ਪਿਰ ਨਾਥ ਨਰਹਰ ਕਰ ਗਤੇ। ਜਦੋਂ ਗੁਰੂ ਨਾਨਕ ਸਾਹਿਬ ਦਾ ਨਾਂ ਆ ਜਾਂਦਾ, ਉੱਥੇ ਗਰੰਟੀ ਹੋ ਜਾਂਦੀ, ਗਰੰਟੀ ਪੈ ਜਾਂਦੀ ਵੀ ਗਰੰਟੀ ਆ, ਜੇ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਤੂੰ ਜੁੜੇਗਾ ਤਾਂ ਭਾਈ ਤੇਰੀ ਮੁਕਤੀ ਹੋ ਜਾਣੀ ਆ, 84 ਦੇ ਗੇੜ ਵਿੱਚੋਂ ਤੇਰਾ ਜੀਵਨ ਖਤਮ। ਇਹ ਜੀਵ ਆਤਮਾ ਜਿਹੜਾ ਪ੍ਰਭੂ ਪਰਮਾਤਮਾ ਦੇ ਚਰਨਾਂ ਵਿੱਚ ਲੀਨ ਹੋ ਜਾਏਗਾ, ਜਨਮ ਮਰਨ ਤੋਂ ਖਹਿੜਾ ਛੁੱਟ ਜਾਏਗਾ ਇਹਦਾ। ਅਗਲੇ ਬੰਦ 'ਚ ਮਹਾਰਾਜ ਦੱਸਦੇ ਨੇ, ਮੀਨਾ ਜਲਹੀਨ ਮੀਨਾ ਜਲਹੀਨ ਹੈ, ਉਹ ਬਿਸਰਤ ਮਨ ਤਨ ਖੀਨ ਹੈ, ਕਤ ਜੀਵਨ ਪਿਰ ਬਿਨ ਹੋਤ।
ਮਹਾਰਾਜ ਕਹਿੰਦੇ, ਜਦੋਂ ਮੱਛੀ ਪਾਣੀ ਤੋਂ ਵਿਛੜ ਜਾਂਦੀ ਹੈ, ਜਦੋਂ ਮੱਛੀ ਪਾਣੀ ਤੋਂ ਬਾਹਰ ਕੱਢੀ ਜਾਂਦੀ ਹੈ ਤੇ ਉਹ ਤੜਫ ਤੜਫ ਕੇ ਮਰ ਜਾਂਦੀ ਹੈ। ਇਸੇ ਤਰ੍ਹਾਂ ਹੀ ਭਾਈ, ਜਿਵੇਂ ਮੱਛੀ ਪਾਣੀ ਤੋਂ ਬਿਨਾਂ ਮਰ ਜਾਂਦੀ ਹੈ ਤੇ ਸਿੱਖ ਬਾਣੀ ਤੋਂ ਬਿਨਾਂ ਮਰ ਜਾਂਦਾ। ਜੇ ਸਿੱਖ ਦੇ ਪੱਲੇ ਬਾਣੀ ਨਹੀਂ ਹੈ, ਬਾਣਾ ਬਾਣੀ ਨਹੀਂ ਹੈ, ਤਾਂ ਸਿੱਖ ਨਹੀਂ ਹੈ। ਮਹਾਰਾਜ ਨੇ ਦੱਸਿਆ, ਜਦੋਂ ਮੱਛੀ ਪਾਣੀ ਤੋਂ ਵਿਛੜ ਜਾਂਦੀ ਹੈ, ਪਾਣੀ ਤੋਂ ਵਿਛੜਿਆਂ ਉਸ ਦਾ ਮਨ, ਉਸ ਦਾ ਸਰੀਰ ਲਿੱਸਾ ਹੋ ਜਾਂਦਾ ਹੈ। ਪਿਆਰੇ ਪਾਣੀ ਤੋਂ ਬਿਨਾਂ ਉਹ ਕਿਵੇਂ ਜਿਉਂ ਸਕਦੀ ਹੈ? ਇਸੇ ਤਰ੍ਹਾਂ ਹੀ ਗੁਰੂ ਦਾ ਸਿੱਖ ਹੈ। ਗੁਰੂ ਸਮਝਾਉਂਦੇ ਨੇ ਵੀ ਭਾਈ, ਨਾਮ ਬਾਣੀ ਨਾਲ ਜੁੜਿਆ ਰਹਿ, ਤਾਂ ਹੀ ਤੇਰਾ ਜੀਵਨ ਲੇਖੇ ਲੱਗਣਾ, ਨਹੀਂ ਤਾਂ ਫਿਰ ਜਿਵੇਂ ਬਾਣੀ ਤੋਂ ਵਿਛੜਿਆ ਹੋਇਆ ਇਨਸਾਨ 84 ਦੇ ਗੇੜ 'ਚ ਪਿਆ ਰਹਿੰਦਾ। ਅੱਗੇ ਦੱਸਿਆ ਸਤਿਗੁਰਾਂ ਨੇ, ਸਨਮੁਖ ਸਹਿਬਾਨ ਮਨਮੁਖ ਸਹਿਬਾਨ ਹੇ, ਮ੍ਰਿਗ ਅਰਪੇ ਮਨ ਤਨ ਪ੍ਰਾਨ ਹੇ, ਉਹ ਬੇਧਿਓ ਸਹਿਜ ਸਰੋਤ। ਮਹਾਰਾਜ ਸਮਝਾਉਂਦੇ ਨੇ, ਹਰਨ ਆਤਮਿਕ ਜੀਵਨ ਦੇਣ ਵਾਲੀ ਘੰਡੇ ਹੇੜੇ ਦੀ ਆਵਾਜ਼ ਸੁਣ ਕੇ, ਹਰਨ ਆਤਮਿਕ ਜੀਵਨ ਦੇਣ ਵਾਲੀ ਘੰਡੇ ਹੇੜੇ ਦੀ ਆਵਾਜ਼ ਸੁਣ ਕੇ ਆਪਣੇ ਮਨ ਨੂੰ, ਆਪਣੇ ਸਰੀਰ ਨੂੰ ਸੁਣ ਕੇ ਆਪਣਾ ਮਨ, ਆਪਣਾ ਸਰੀਰ, ਆਪਣੀ ਜਿੰਦ, ਸਭ ਕੁਝ ਉਸ ਮਿੱਠੀ ਸੁਰ ਤੋਂ ਸਦਕੇ ਕਰ ਦਿੰਦਾ ਹੈ। ਸਦਕੇ ਕਰਨ ਦਾ ਮਤਲਬ ਆ ਵੀ ਉਹ ਤੋਂ ਕੁਰਬਾਨ ਹੋ ਜਾਂਦਾ, ਵੀ ਇਹੀ ਮੈਨੂੰ ਚਾਹੀਦੀ ਆ, ਹੋਰ ਨਹੀਂ ਕੁਛ ਵੀ ਚਾਹੀਦਾ। ਮਹਾਰਾਜ ਦੱਸਦੇ ਨੇ ਵੀ ਉਹ ਨਾ ਸ਼ਿਕਾਰੀ ਕੀ ਕਰਦਾ, ਘੰਡੇ ਹੇੜੇ ਦਾ ਨਾਦ ਵਜਾਉਂਦਾ। ਜਿਹਨੇ ਹਿਰਨ ਨੂੰ ਫੜਨਾ ਸ਼ਿਕਾਰੀ ਨੇ, ਉਹ ਘੰਡੇ ਹੇੜੇ ਦਾ ਨਾਦ ਵਜਾਉਂਦਾ ਤੇ ਹਿਰਨ ਉਹਦੀ ਆਵਾਜ਼ ਸੁਣ ਕੇ ਉਧਰ ਨੂੰ ਦੌੜਦਾ, ਉਧਰ ਨੂੰ ਦੌੜਦਾ, ਉਹਦਾ ਜਾਲ ਲਾਇਆ ਹੁੰਦਾ ਉਧਰ। ਉਹ ਘੰਡੇ ਹੇੜੇ ਦੀ ਆਵਾਜ਼ ਦੇ ਵਿੱਚ ਇੰਨਾ ਮਸਤ ਹੋ ਜਾਂਦਾ ਹਿਰਨ ਤੇ ਉਹਨੂੰ ਉਹ ਭੁੱਲ ਜਾਂਦਾ, ਉਹ ਜਾਲ ਦੇ ਵਿੱਚ ਜਾ ਫਸਦਾ, ਸ਼ਿਕਾਰੀ ਦੇ ਵੱਸ ਪੈ ਜਾਂਦਾ। ਇਸੇ ਤਰ੍ਹਾਂ ਹੀ ਮਨੁੱਖ ਦਾ ਮਨ ਮਿੱਠੇ ਪਦਾਰਥਾਂ ਦੇ ਵਿੱਚ, ਲੋਭ ਲਾਲਸਾ ਦੇ ਵਿੱਚ ਫਸਿਆ ਹੋਇਆ, ਇਹਨੂੰ ਹੋਰ ਕੁਝ ਨਹੀਂ ਦੀਂਹਦਾ, ਉਹਦੇ ਵਿੱਚ ਹੀ ਗ੍ਰਸਤ ਹੋਇਆ, ਮੋਹ ਮਾਇਆ ਦੇ ਜਾਲ ਵਿੱਚ ਹੀ ਫਸਿਆ ਹੋਇਆ ਆਪਣਾ ਜੀਵਨ ਖਤਮ ਕਰ ਲੈਂਦਾ ਮਨੁੱਖ। ਪ੍ਰਭੂ ਪਰਮਾਤਮਾ ਦੇ ਨਾਮ ਦੀ ਸੋਝੀ ਨਹੀਂ ਰਹਿੰਦੀ ਇਹਨੂੰ, ਜਦੋਂ ਮੋਹ ਮਾਇਆ ਦੇ ਜਾਲ ਵਿੱਚ ਫਸ ਜਾਂਦਾ। ਇਹ ਹਰਨ ਦੀ ਉਦਾਹਰਨਾ ਦਿੱਤੀ ਆ ਮਹਾਰਾਜ ਸੱਚੇ ਪਾਤਸ਼ਾਹ ਨੇ ਵੀ ਹਰਨ ਆਤਮਿਕ ਜੀਵਨ ਦੇਣ ਵਾਲੀ ਘੰਡੇ ਹੇੜੇ ਦੀ ਆਵਾਜ਼ ਸੁਣ ਕੇ ਆਪਣਾ ਮਨ, ਆਪਣਾ ਸਰੀਰ, ਆਪਣੀ ਜਿੰਦ, ਸਭ ਕੁਝ ਉਸ ਮਿੱਠੀ ਸੁਰ ਤੋਂ ਸਦਕੇ ਕਰ ਦਿੰਦਾ ਹੈ। ਸਿੱਧਾ ਮੂੰਹ ਉੱਤੇ ਉਹ ਸ਼ਿਕਾਰੀ ਦਾ ਤੀਰ ਸਹਾਰ।